ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਗੱਡੀ ਉੱਤੇ ਸਟਿੱਕਰ ਲਗਾ ਕੇ ਮੁੰਡਾ ਇਸ ਗੱਡੀ ਦੇ ਵਿੱਚ ਬੈਠ ਕੇ ਵੀਆਈਪੀ ਵਾਲੀ ਫੀਲਿੰਗ ਲੈ ਰਿਹਾ ਸੀ ਤੇ ਗੱਡੀ ਦੇ ਸ਼ੀਸ਼ਿਆਂ ਉੱਤੇ ਕਾਲੀ ਫਿਲਮ ਚਾੜੀ ਹੋਈ ਸੀ ਐਨਾ ਹੀ ਨਹੀਂ ਜਨਾਬ ਮੁੰਡੇ ਨੇ ਮੰਤਰੀਆਂ ਵਾਂਗ ਗੱਡੀ ਦੇ ਵਿੱਚ ਹੂਟਰ ਵੀ ਫਿੱਟ ਕੀਤਾ ਹੋਇਆ ਸੀ ਜੋ ਕਿ ਹੂਟਰ ਵਜਾ-ਵਜਾ ਕੇ ਸ਼ਹਿਰ ਦੇ ਵਿੱਚ ਹੁੱਲੜਬਾਜੀ ਕਰ ਰਿਹਾ ਸੀ ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋਏ ਲੋਕਾਂ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਅੱਗੇ ਦੇਖੋ ਫਿਰ ਕਿਵੇਂ ਮਿੰਟਾਂ ਸਕਿੰਟਾਂ 'ਚ ਪੁਲਿਸ ਨੇ ਮੁੰਡੇ ਦੀ ਹਵਾ ਕੱਢ ਦਿੱਤੀ ਹੈ ਤਸਵੀਰਾਂ ਲੁਧਿਆਣਾ ਦੇ ਜਗਰਾਉਂ ਪੁਰਦੀਆਂ ਨੇ ਇਹ ਗੱਡੀ ਦੀ ਨਾ ਸਾਨੂੰ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਵੀ ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ ਅਸੀਂ ਇਹਨੂੰ ਜਗਰਾਉਂ ਪੁਲ ਤੇ ਬੁਲਾ ਲਿਆ ਅਸੀਂ ਕਿਹਾ ਵੀ ਤੂੰ ਆ ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਆ ਕਿਤੇ ਵੈਸੇ ਤਾਂ ਨਹੀਂ ਕਰਦੀ ਜਦੋਂ ਗੱਡੀ ਇਹਦੀ ਰੋਕੀ ਚੈੱਕ ਕੀਤੀ ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈਆ ਫਿਰ ਗੱਡੀ ਨੂੰ ਹੂਟਰ ਲਾਈਆ ਇਹ ਕਾਲਜ ਦੇ ਵਿੱਚ ਸਟੂਡੈਂਟ ਆ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ ਹੁਣ ਇੱਕ ਪੀਜਾ ਨੇ ਬੀਏਪੀ ਸਟਿਕਰ ਲਾਇਆ ਬੀਏਪੀ ਸਟਿਕਰ ਦੀ ਇਹਨੇ ਕਿੱਥੋਂ ਲਿਆ ਪਾਰਕਿੰਗ ਦਾ ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ ਉਹਦੀ ਵੈਰੀਫਾਈ ਕਰ ਰਹੇ ਆ ਨਹੀਂ ਦੇਖੋ ਤਾਂ ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਹੁਣ ਦੁਬਾਰਾ ਫੇਰ ਦੇ ਰਹੇ ਆ ਜਿਹਨਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜੋ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਸੀਨੀਅਰ ਅਫਸਰ ਵੱਲੋਂ ਉਹੀ ਸਾਡਾ ਹੁਕਮ ਆਮਾਨ ਜੋ ਕਿ ਏਡੀਐਸਪੀ ਟਰੈਫਿਕ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਏਸੀਪੀ ਸਰ ਵੱਲੋਂ ਟਰੈਫਿਕ ਸਰ ਵੱਲੋਂ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਡਰ ਲਾ ਕੇ ਹੁੱਲੜਬਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬੌਂਡ ਕਰੋ ਹੁਣ ਇਹਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਵੇਪ ਤੇ ਗੱਡੀ ਦਿੱਤੀ ਆ ਜੀ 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 ਤੁਹਾਡਾ ਨਾਮ ਹੋ ਰਿਹਾ ਪਾਤਾ ਰਿਹਾ ਤੁਹਾਨੂੰ ਕੋਈ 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 ਕੋ ਲੱਗਦਾ ਇਹਨਾਂ ਦਾ ਇੱਕ ਵਾਰ ਬੂਟੇ ਲਈ ਚਲਾਉਂਦਾ ਮਾਤਾ ਰਾਵਣ ਜਿਉਂ ਮੈਂ ਨਹੀਂ ਕੀਤਾ ਜਸ ਜਿਹੜੇ ਮੁਲਾਜ਼ਮ ਨੇ ਕੀਤਾ ਹੋਗਾ ਅਸੀਂ ਵੈਰੀਫਾਈ ਕਰਾਂਗੇ ਦੋ ਹੋਗੇ ਤਾਂ ਲਾਇਸੈਂਸ ਹੀ ਨਹੀਂ ਬਣਦਾ ਤੀਜੀ ਵਾਰ ਤੋਂ ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾਈ ਨਹੀਂ ਸਕਦਾ ਜੇ ਚਲਾਏਗਾ ਉਹਦੇ ਉੱਪਰ ਐਫਆਰ ਕੇਸ ਹੋਏਗੀ ਉਹਨੇ ਨਾ ਤੇ ਕੀ ਕਾਰਵਾਈ ਹੋਈ ਕਿਹਨਾਂ ਤੇ ਜੀ ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ ਜਿਹੜੇ ਦਾ ਫਾਦਰ ਸਾਹਿਬ ਦੇ ਨਾਂ ਤੇ ਗੱਡੀ ਉਹਨਾਂ ਨੂੰ ਇੱਥੇ ਬੁਲਾਇਆ ਉਹ ਆ ਰਹੇ ਨੇ ਗੱਡੀ ਦਾ ਚਲਾਨ ਕਰਕੇ ਬੇਟੇ ਨੂੰ ਫੜਾਦਾ ਕਿ ਜਿਹੜਾ ਥੋੜਾ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱਗਾ ਹੋਇਆ ਉਹ اتار ਲ VIP ਸਟੀਕਰ ਲਗਾ ਹੋਇਆ ਉਹ ਦੇਖ ਲਓ ਤੁਹਾਡੇ ਸਾਹਮਣੇ ਆ ਬਲੈਕ ਫਿਲਮ ਦਾ ਚਲਾਨ ਕਰਦਾ ਆਂ ਦੀ ਫਿਲਮ ਅੱਧੀ ਤਾਰਤੀ ਆ ਅੱਧੀ ਹੁਣ ਇਹਨਾਂ ਨੂੰ ਦਰਵਾਵਾਂਗੇ ਆਪ ਹੀ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੇਰੇ ਕੋਲ ਕਵਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁਧਰ ਗਏ ਸੀ ਹੁਣ 85 ਸੁਧਰ ਗਏ 15% ਜਿਹੜੇ ਰਹਿ ਗਏ ਉਹ ਪਿੰਡਾਂ ਵਾਲੇ ਨੇ ਸ਼ਹਿਰ ਬਲ ਬਹੁਤ ਘੱਟ ਆਉਂਦੇ ਨੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਤੀਏ ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ ਪਹਿਲਾਂ ਸਾਨੂੰ ਕੰਪਲੇਂਟ ਮਿਟੀ ਸੀ ਮਾਡਲ ਦਾ ਨੂੰ ਗੌਰਵ ਇੱਕ ਕੋ ਲੇਡੀ ਕੁੜੀਆਂ ਦਾ ਕਾਲਜ ਆ ਉਹ ਤੇ ਹੁੱਲ ਲੜਵਾਈ ਸੀ ਫਿਰ ਸਾਡਾ ਉਸੇ ਨਾਕਾ ਲੱਗਣ ਲੱਗ ਗਿਆ ਉਹ ਤੇ ਬਿਲਕੁਲ ਹੁਣ ਹੁੱਲਣਾ ਬਾਜੀ ਬੰਦ ਕਰਤੀ ਹੁਣ ਜਿੰਨਾ ਕਾਲਜ ਟਾਈਮ ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲਟ ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ ਦੇਖੋ ਜੀ ਹੋਲੀ ਦਾ ਤਿਉਹਾਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰਿਆ ਮਹੋਲੀ ਦੀਆਂ ਉਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰਦਾਂਗੇ ਸਾਡੇ ਨਾਕਾ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਅਸੀਂ ਬੈਰੀਕੇਟਿੰਗ ਕਰ ਦੇਣੀ ਆ ਜਿਹੜਾ ਆਊਗਾ ਸਪੇਅਰ ਕਰਨਾ ਨਹੀਂ ਗੱਡੀ 207 ਵਿੱਚ ਬੰਦ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੱਡੀ ਤੋਂ VIP ਸਟicker ਅਤੇ ਬਲੈਕ ਫਿਲਮ ਲਗਾ ਦਿੱਤੀ ਗਈ ਹੈ ਤੇ ਗੱਡੀ ਦਾ ਚਲਾਨ ਕਰ ਦਿੱਤਾ ਇਸ ਦੇ ਨਾਲ ਹੀ ਮੁੰਡੇ ਦੇ ਘਰਦਿਆਂ ਨੂੰ ਬੁਲਾ ਕੇ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ